ਅੱਜ ਮਿੱਤਰੋ ਪਿੰਡ ਪੰਜ ਗਰਾਈ ਵਿਖੇ ਪਹੁੰਚੇ ਆ ਜੀ। ਤੁਹਾਡੇ ਵਾਸਤੇ ਦੋ ਟਰੈਕਟਰ ਲੈ ਕੇ ਆਏ ਆ ਜੀ, ਇੱਕ ਫਾਰਮ ਟਰੈਕ 60 ਤੇ ਇੱਕ arjun605 DI tractor ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਆ?
ਠੀਕ ਹੈ ਬਾਈ, ਵਧੀਆ।
ਠੀਕ ਠਾਕ। ਸਾਰਿਆਂ ਤੋਂ ਪਹਿਲਾਂ ਜਿਹੜਾ ਇਹ ਫਾਰਮ ਟਰੈਕ 60 ਟਰੈਕਟਰ ਆ, ਇਹ ਮਾਡਲ ਕਿਹੜਾ ਬਾਈ?
ਇਹ 2011 ਮਾਡਲ ਆ, 12 ਦੀ ਕਾਪੀ ਆ ਜੀ।
2011 ਮਾਡਲ ਆ, ਕਾਪੀ 12 ਦੀ ਆ।
ਹਾਂ, ਆਪਾਂ 11 ਕਰਕੇ ਹੀ ਦੇਣਾ ਹੈ।
ਠੀਕ ਆ, ਦੇਣਾ 11 ਦੇ ਮੁੱਲ 'ਚ ਹੀ ਆ।
ਹਾਂ, ਨੰਬਰ ਪੰਜਾਬ ਫਿਰੋਜ਼ਪੁਰ।
ਠੀਕ ਆ, ਨੰਬਰ ਪੰਜਾਬ ਆ ਬਾਈ? ਠੀਕ ਆ, PB05 Firozpur ਦਾ ਨੰਬਰ ਆ। ਗੱਲ ਕਰੀਏ ਟਰੈਕਟਰ ਦੇ ਟਾਇਰਾਂ ਦੀ ਬਾਈ।
ਮੂਹਰਲੇ ਟਾਇਰ 80 ਪੈਸੇ, ਮਗਰਲੇ ਟਾਇਰ ਹੈਗੇ ਆ 75 ਪੈਸੇ।
ਠੀਕ ਆ। ਠੀਕ ਆ, ਗੱਲ ਕਰੀਏ ਰੰਗ ਪੇਂਟ ਦੀ।
ਰੰਗ ਪੇਂਟ ਦਾ ਜਮਾਂ ਰੀਜਨਲ ਆ ਸਾਰਾ, ਕਿਤੋਂ ਵੀ ਨਹੀਂ।
ਸਾਰਾ ਕਿਤੋਂ ਨਹੀਂ ਮਾੜਾ ਮੋਟਾ ਵੀ ਨਹੀਂ ਟੱਚ। ਠੀਕ ਆ, ਸਾਰਾ ਟਰੈਕਟਰ ਰੀਜਨਲ ਆ,
ਡੰਡਾ, ਫੱਟੀ, ਛਤਰੀ ਸਾਰਾ ਕੁਝ ਨਾਲ ਆ।
ਸਮਾਨ ਟਰੈਕਟਰ ਦੇ ਨਾਲ ਆ ਪੂਰਾ। ਇੰਜਨ ਗੇਅਰ ਦਾ ਬਾਈ ਕਿਵੇਂ ਆ?
ਓਕੇ ਆ, ਭਲਾ ਵਾਹ ਕੇ ਲੈ ਜਾਣੇ ਆ।
ਠੀਕ ਆ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਲਿਆ ਸਕਦੇ ਆ।
ਬੈਟਰੀ ਨਵੀਂ ਰੱਖੀ ਵੀ ਆ।
ਨਵੀਂ ਬੈਟਰੀ ਆ।
ਹਾਂ,
ਠੀਕ ਆ, ਇੰਜਨ ਗੇਅਰ ਦਾ ਪੂਰਾ ਚੰਗਾ, ਸਮਾਨ ਪੂਰਾ, ਵਾਹ ਕੇ ਚਲਾ ਕੇ ਲਿਆ ਸਕਦੇ ਹੋ। ਰੰਗ ਪੇਂਟ ਦਾ ਰੀਜਨਲ ਆ, ਕੋਈ ਕਮੀ ਨਹੀਂ ਨਾ ਬਾਈ ਭੋਰਾ ਵੀ।
ਕੋਈ ਕਮੀ ਨਹੀਂ ਬਈ।
ਤੇ ਇਹਦੀ ਕੀ ਡਿਮਾਂਡ ਰੱਖੀ ਆ ਬਾਈ ਫਾਰਮ 60 ਦੀ?
ਇਹਦੀ ਡਿਮਾਂਡ ਤਾਂ 3,65,000 ਰੁਪਈਆ।
3,65,000 ਡਿਮਾਂਡ ਆ। ਜਿਹੜਾ ਵੀਡੀਓ ਕਰਕੇ ਆਉਂਦਾ ਸ਼ੇਅਰ ਬਾਈ।
ਹਾਂ, ਦੇ ਦਿਆਂਗੇ 3,40,000 ਦਾ।
ਠੀਕ ਆ, 25,000 ਦਾ ਮਾਣ ਤਾਨ ਕਰ ਦਿਓਗੇ?
ਹੋਰ ਮਾਨ ਕਰ ਦਿਆਂਗੇ।
ਹੋਰ ਕਰ ਦੋਗੇ? 3.40 ਚੋਂ ਵੀ ਹੋ ਜਾਊਗਾ ਮਾਣ ਤਾਨ। ਬਸ ਤੁਸੀਂ ਵੀਡੀਓ ਸ਼ੇਅਰ ਕਰਕੇ ਸਕਰੀਨਸ਼ਾਟ ਨਾਲ ਲੈ ਕੇ ਆਉਣਾ। ਅੱਗੇ ਆ ਗਿਆ arjun605 DI, ਇਹ ਕਿਹੜਾ ਮਾਡਲ ਆ ਬਾਈ?
ਇਹ 2021
2021 ਮਾਡਲ, ਨੰਬਰ PB13 Sangrur ਹੈ।
Sangrur, first party.
First owner ਆ। ਟਾਇਰਾਂ ਦੀ ਗੱਲ ਕਰੀਏ ਬਾਈ।
ਟਾਇਰ ਬਸ ਚਾਰੇ ਨਾਲ ਦੁਬਾਰਾ ਦੇ ਪਾਏ ਆਪਾਂ, ਆਪ ਹੀ ਪਾਏ ਆ।
ਹੈਗੇ 90 ਕੁ ਪੈਸੇ?
ਹਾਂ, 90 ਪੈਸੇ ਹੈਗੇ।
ਠੀਕ ਆ, ਚਾਰੇ ਟਾਇਰ 90 ਪੈਸੇ ਆ।
ਮਗਰਲੇ 95 ਪੈਸੇ ਆ, ਮੂਹਰਲੇ 90 ਪੈਸੇ।
ਠੀਕ ਆ, ਕੰਪਨੀ ਦੇ ਟਾਇਰ ਆ ਅਪੋਲੋ ਦੇ, ਮੂਹਰਲੇ ਗੁੱਡੀਅਰ ਦੇ ਆ।
ਹਾਂ, ਇਹ ਜਮਾਂ ਰੀਜਨਲ ਹੈ ਕਿਤੋਂ।
ਤੇ ਰੰਗ ਪੇਂਟ ਦੀ ਇਹਦੀ ਗੱਲ ਕਰੀਏ ਜੀ। ਇਹ ਵੀ ਸਾਰਾ ਰੀਜਨਲ ਆ, ਸਾਈਡ ਗੇਅਰ ਆ।
ਹਾਂ, ਸਾਈਡ ਗੇਅਰ ਆ, ਫਸਟ ਪਾਰਟੀ ਦਾ ਟਰੈਕਟਰ ਆ।
ਠੀਕ ਆ ਬਾਈ, ਫਸਟ ਓਨਰ ਆ ਤੇ ਸਮਾਨ ਇਹਦੇ ਨਾਲ ਵੀ ਪੂਰਾ ਹੀ ਆ।
ਸਾਰਾ ਕੁਝ ਨਾਲ ਹੀ ਹੈ ਇਹਦੇ।
ਠੀਕ ਆ, ਇਹਦੇ ਨਾਲ ਵੀ ਸਮਾਨ ਸਾਰਾ ਪੂਰਾ, ਫਾਈਬਰ ਵਾਲੀ ਹੁੱਡ, ਫੱਟੀ, ਡੰਡਾ, ਸਾਰਾ ਸਮਾਨ ਪੂਰਾ।
ਫਾਈਬਰ ਦੀ ਛਤਰੀ, ਡੰਡਾ, ਸਾਰਾ ਕੁਛ A to Z।
Engine gear ਦਾ ਇਹ ਵੀ ਵਾਹ ਕੇ ਲੈ ਜੇ ਅਗਲਾ।
ਹਾਂ, ਵਾਹ ਕੇ ਲੈ ਜਾਣ, ਕੋਈ ਚੱਕਰ ਨਹੀਂ।
ਠੀਕ ਆ, ਵਾਹ ਕੇ ਚਲਾ ਕੇ ਟਰੈਕਟਰ ਇਹ ਵੀ ਤੁਸੀਂ ਫੇਰ ਲਿਆ ਸਕਦੇ ਹੋ। ਤੇ ਇਹਦੀ ਕੀ ਡਿਮਾਂਡ ਆ ਅਰਜਨ ਦੀ?
ਇਹਦੀ ਡਿਮਾਂਡ ਆਪਾਂ ਕਰਦੇ 6 ਲੱਖ ਰੁਪਈਆ।
ਪੂਰਾ 6 ਲੱਖ।
ਹਾਂ,
ਤੇ ਜਿਹੜਾ ਵੀਡੀਓ ਨੂੰ ਸ਼ੇਅਰ ਕਰਕੇ ਆਉਂਦਾ ਬਾਈ?
ਦੇ ਦਿਆਂਗੇ 75,000 ਦਾ,
575 ਦਾ
70 ਦਾ ਦੇ ਦਿਆਂਗੇ ਯਾਰ।
ਲੈ ਆਫਰ ਹੀ 570 ਦਾ ਹੀ।
ਹੋਰ
ਠੀਕ ਆ, ਤੇ ਬਾਈ ਲੋਨ ਹੋ ਜੂ ਇਹ ਤੇ?
ਹਾਂ, ਲੋਨ ਹੋ ਜਾਊਗਾ। ਟੌਪ ਮਾਡਲ ਟਰੈਕਟਰ ਆ, ਡਿਸਟ੍ਰੀਬਿਊਟਰ ਵਾਲਾ ਹੈ।
ਡਬਲ ਡਿਸਟ੍ਰੀਬਿਊਟਰ।
ਹਾਂ, ਡਬਲ ਡਿਸਟ੍ਰੀਬਿਊਟਰ
ਠੀਕ ਆ, ਲੋਨ ਵੀ ਹੋ ਜੂਗਾ, ਤੁਸੀਂ ਕਰਾ ਦਿਓਗੇ?
ਕਰਵਾ ਦਿਆਂਗੇ।
ਠੀਕ ਆ ਬਾਈ, ਲੋਨ ਵੀ ਹੋ ਜੂਗਾ। ਤੇ ਬਾਈ ਇੱਕ ਵਾਰੀ ਦੋਵੇਂ ਟਰੈਕਟਰ ਤੁਸੀਂ ਆਪ ਦੱਸ ਦਿਓ ਕਿਹੜੇ ਪਿੰਡ ਵਿਕਾਊ ਆ।
ਇਹ ਪੰਜ ਗਰਾਈ ਕਲਾਂ ਜੀ,
ਪੰਜ ਗਰਾਈ ਕਲਾ, ਜ਼ਿਲ੍ਹਾ ਫਰੀਦਕੋਟ ਆ।
ਜ਼ਿਲ੍ਹਾ ਫਰੀਦਕੋਟ।
ਤੇ ਨੰਬਰ ਬੋਲ ਦੀ।
94649 ਜੀ 57154।
ਠੀਕ ਆ, ਹੁਣ ਬਾਈ ਜ਼ਿੰਮੇਵਾਰੀ ਹੈ, ਜਿਹੜਾ ਵੀਡੀਓ ਸ਼ੇਅਰ ਕਰਕੇ ਆ ਗਿਆ ਮਾਨਤਾਨ ਫੁੱਲ ਕਰ ਦਿਓ ਜੀ।
ਕਰਾਂਗੇ ਜ਼ਰੂਰ।
ਠੀਕ ਹੈ ਜੀ, ਵੀਡੀਓ ਨੂੰ ਕਰ ਦਿਓ ਦੱਬ ਕੇ ਸ਼ੇਅਰ। ਸੋ ਸਾਰਿਆਂ ਦਾ ਧੰਨਵਾਦ।